ਆਮ ਇੱਕ ਧਾਰਨਾ ਹੈ ਨਾ ਸੁਸਾਇਟੀ ਦੀ, ਪਿੰਡਾਂ ਦੀਆਂ ਕੁੜੀਆਂ ਕਿੱਥੇ ਕੀ ਕਰ ਲੈਣਗੀਆਂ।
ਸਰ, ਇਹ ਵੀ ਆਪਾਂ ਥੋੜਾ ਪੁਆਇੰਟ ਦੇਖੀਏ, ਕੱਢਣਾ ਚਾਹੀਦਾ ਮਾਈਂਡ 'ਚੋਂ। ਚਲੋ ਜਿਹੜੇ ਬੱਚੇ ਚਲੇ ਗਏ ਆ ਬਾਹਰ, ਉਹ ਤਾਂ ਸਰ ਬਹੁਤ ਤਰੱਕੀ ਕਰਨ, ਬਹੁਤ ਮਿਹਨਤ ਕਰਨ, ਪੜ੍ਹਾਈ ਕਰਨ, ਪਰ ਜੇ ਆਪਾਂ ਇੱਧਰ ਵੀ ਬੱਚੇ ਨੂੰ ਇੰਨੇ ਪੱਚੀ ਲੱਖ ਦਾ ਥੋੜਾ ਜਿਹਾ ਸਪੋਰਟ ਕਰ ਦਈਏ, ਜਿਵੇਂ ਕੁੜੀਆਂ ਹੀ ਆ, ਜੇ ਮੈਰਿਡ ਆ ਜਾਂ ਕੁਛ ਵੀ ਆ, ਥੋੜਾ ਸਪੋਰਟ ਕਰ ਦਈਏ ਉਹਨਾਂ ਨੂੰ, ਤਾਂ ਆਪਾਂ ਇੱਧਰ ਵੀ ਬਹੁਤ ਕੁਛ ਕਰ ਸਕਦੇ ਹਾਂ।
ਹੂੰ
ਉੱਧਰ ਜਾ ਕੇ ਆਪਾਂ ਲੇਬਰ ਵਰਕ ਕਰਨ ਨੂੰ ਵੀ ਤਿਆਰ ਆ, ਸਫਾਈਆਂ ਕਰਨ ਨੂੰ ਵੀ ਤਿਆਰ ਆ, ਅਤੇ ਇੱਧਰ ਆਪਣੇ ਕੋਲ ਸਾਰਾ ਕੁਛ ਹੈਗਾ, ਥੋੜਾ ਥੋੜਾ ਸਾਰੇ ਕਰਨ, ਬਹੁਤ ਕੁਛ ਹੋ ਸਕਦਾ।
ਬਿਲਕੁਲ। ਜਿਵੇਂ ਗਾਣੇ, ਹਾਂ, ਕਰੋੜ ਰੁਪਈਆ ਵੀ।
ਭਾਜੀ, ਡੋਂਕੀ ਲਾਉਣ ਨੂੰ ਸੱਠ ਲੱਖ ਰੁਪਈਆ ਦੇਣ ਨੂੰ ਤਿਆਰ ਆ ਅਸੀਂ,
ਹਾਂ,
ਹਾਂਜੀ।
ਕਰੋੜ ਰੁਪਏ, ਪਰ ਬਿਜ਼ਨਸ ਕਰਨ ਨੂੰ ਤਿਆਰ ਨਹੀਂ। ਉਹ ਕਰੋੜ ਇੱਥੇ ਲਾ ਕੇ ਮਾਲਕ ਬਣਾਂਗੇ, ਡੋਂਕੀ ਲਾ ਕੇ ਛੇ ਮਹੀਨੇ ਜੇਲ੍ਹ ਵੀ ਕੱਟਣੀ ਆ, ਫਿਰ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ। ਪਰ ਮਾਈਂਡ ਸੈੱਟ ਆ ਭਾਜੀ, ਕਿਉਂ ਕੀੜਾ ਅਮਰੀਕਾ ਦਾ ਉਹ ਪੂਰਾ ਕਰਨਾ।
ਮਤਲਬ ਮੈਂ ਤਾਂ ਤੁਹਾਡੇ ਵੱਲ ਦੇਖ ਕੇ ਕਹਿ ਰਿਹਾ ਕਿ ਇੱਕ ਇਨਸਪੀਰੇਸ਼ਨ ਹੈ। ਗੀਤ ਇਹ ਬਣਦੇ ਆ ਵੀ ਜੱਟਾਂ ਦੀ ਧੀ ਸ਼ੌਂਕ ਨੇ ਜਾਂ ਹੋਰ ਇਹੋ ਜਿਹੀਆਂ ਗੱਲਾਂ, ਵੀ ਜੱਟਾਂ ਦੀ ਧੀ ਬਿਜ਼ਨਸ ਵੀ ਕਰ ਸਕਦੀ ਹੈ ਇਹ, ਤੇ ਇਹ ਇੱਕ ਇਨਸਪੀਰੇਸ਼ਨ ਹੈ। ਮੈਂ ਆਖਰ ਦੇ ਵਿੱਚ ਇਹ ਜਾਣਨਾ ਚਾਹੁੰਦਾ ਕਿ ਫਿਰ ਜਿਹੜੀ ਤੁਹਾਡੀ ਮਾਰਕੀਟਿੰਗ, ਤੁਸੀਂ ਕਹਿ ਰਹੇ ਹੋ ਕਿ ਵੈਸੇ ਤੁਹਾਡਾ ਸਾਰਾ ਆਲਰੇਡੀ ਸੋਲਡ ਆਊਟ ਹੈ, ਤੁਹਾਨੂੰ ਉਹੋ ਜਿਹੀ ਕੋਈ ਦਿੱਕਤ ਨਹੀਂ, ਪਰ ਕੀ ਵੱਡੇ ਵੈਂਡਰਸ ਵੀ ਜੁੜਦੇ ਆ ਤੁਹਾਡੇ ਨਾਲ?
ਭਾਜੀ, ਅਸੀਂ ਨਾ ਮਤਲਬ ਫਰਦਰ ਇਹਨੂੰ ਵਧਾ ਰਹੇ ਹਾਂ ਲਾਰਜ ਸਕੇਲ ਦੇ ਉੱਪਰ। ਮਤਲਬ ਹੁਣ ਇੱਕ ਨਵਾਂ ਐਰੋਪੋਨਿਕ ਯੂਨਿਟ ਲੱਗ ਰਿਹਾ, ਇੱਕ ਉਹ ਤੋਂ ਬਾਅਦ ਫਿਰ ਪਲਾਨ ਕਰ ਰਹੇ ਹਾਂ। ਕਿੱਲੇ 'ਚ ਨੈਟ ਹਾਊਸ ਲੱਗ ਰਿਹਾ ਪੂਰਾ ਪ੍ਰੋਪਰ, ਜਿਹੜਾ ਵੋਲਿਊਮ ਐਗਰੀਕਲਚਰ ਦਾ ਵੱਡਾ ਕਰ ਰਹੇ ਹਾਂ। ਤਾਂ ਥੋੜ੍ਹੇ ਵੱਡੇ ਵੈਂਡਰਸ ਅਗਰ ਜੇ ਚਾਹੁੰਦੇ ਆ ਸਾਡੇ ਨਾਲ ਕੰਮ ਕਰਨਾ ਤਾਂ ਵੀ ਆਰ ਰੈਡੀ, ਅਸੀਂ ਉਹਨਾਂ ਨਾਲ ਕੰਮ ਕਰਨ ਨੂੰ ਤਿਆਰ ਹਾਂ। ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਉਹ ਆਪਦਾ ਬੰਦਾ ਛੱਡ ਸਕਦੇ ਸਾਡੇ ਕੋਲ, ਉਹਨਾਂ ਨੂੰ ਵਧੀਆ ਮਾਲ ਟੈਕਨੀਕਲੀ ਤੌਰ 'ਤੇ ਪਰਫੈਕਟ ਤਰੀਕੇ ਨਾਲ, ਕਿਉਂਕਿ ਖੁਦ ਮੈਂ ਆਪ ਬੀ ਐਸ ਸੀ ਐਗਰੀਕਲਚਰ ਹਾਂ, ਮੈਨੂੰ ਪਤਾ ਸਾਰਾ ਕੁਛ, ਤਿਆਰ ਕਰਕੇ ਦੇ ਦਾਂਗੇ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲਬਾਤ ਕੀਤੀ। ਆਖਰ ਦੇ ਵਿੱਚ ਜੇ ਕੋਈ ਪੰਜਾਬੀਆਂ ਨੂੰ ਜਿਹੜੇ ਘੱਟੋ ਘੱਟ ਨੈਗੇਟਿਵ ਹੋਏ ਆ ਕਿ ਇੱਥੇ ਰਹਿ ਕੱਖ ਨਹੀਂ ਗਿਆ, ਉਹਨਾਂ ਨੂੰ ਕੋਈ ਆਪਦੇ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ?
ਭਾਜੀ, ਪੋਜ਼ੀਟਿਵ ਵੀਡੀਓਜ਼ ਦੇਖੋ YouTube 'ਤੇ। ਆਪਾਂ ਨਾ ਮਤਲਬ ਨੈਗੇਟਿਵ ਹੀ ਦੇਖੀ ਜਾਂਦੇ ਹਾਂ ਸਾਰਾ ਕੁਛ। ਬਹੁਤ ਮੇਰਾ ਮੈਂ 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 ਸੋਸ਼ਲ ਮੀਡੀਆ ਦੀ ਉਪਜੈਕ, ਅਗਰ ਮੈਨੂੰ YouTube ਤੋਂ ਇਹ ਵੀਡੀਓ ਨਾ ਦਿਖਾਉਂਦੇ, ਸ਼ਾਇਦ ਅੱਜ ਮੈਂ ਇੱਥੇ ਨਾ ਬੈਠਾ ਹੁੰਦਾ, ਕੈਨੇਡਾ 'ਚ ਕਿਤੇ ਹੁੰਦਾ।
ਤੁਹਾਡਾ ਵਪਾਰ ਵੀ YouTube ਚੋਂ ਹੀ ਨਿਕਲਿਆ, ਤੁਸੀਂ ਦੇਖੋ। ਹਾਂ, ਤੁਸੀਂ ਇਹ ਸੋਚੋ ਜੇ ਇਹ ਉਹ ਇਕੱਲੇ ਡੇਲੀ ਸੋਪਸ ਤੇ ਡਰਾਮੇ ਦੇਖਦੇ ਰਹਿ ਜਾਂਦੇ ਜਾਂ ਇਕੱਲੇ ਗੀਤ ਹੀ ਸੁਣਦੇ ਰਹਿ ਜਾਂਦੇ ਤਾਂ ਸ਼ਾਇਦ ਉਧਰ ਨੂੰ ਥਾਟ ਨਾ ਜਾਂਦਾ। ਤਾਂ YouTube ਤੁਹਾਡੇ ਕੋਲੇ ਪਿਆ ਹੈ, ਤੁਹਾਡੇ ਤੇ ਹੈ ਵੀ ਤੁਸੀਂ ਇਹਨੂੰ ਕਿਹੜੇ ਪਾਸੇ ਲੈ ਕੇ ਜਾਣਾ।
ਮੱਕੜ ਭਾਜੀ, ਮਤਲਬ ਤੁਸੀਂ ਦੇਖੋ ਕਿ ਜਿੰਨੇ ਕੁਝ ਕਰਨਾ ਹੋਵੇ, ਮੇਰੇ ਪੈਰ ਟੁੱਟਿਆ ਸੀ, ਦੋਨੋਂ ਸੀ ਘਰੇ, ਇੱਕ ਵੀਡੀਓ ਮੇਰੇ ਫੋਨ 'ਤੇ ਪੋਜ਼ੀਟਿਵ ਚੱਲਦੀ ਸੀ, ਨਾਲ ਇਹ ਡਾਟਾ ਐਨਾਲਿਸਿਸ ਦਾ ਕੋਰਸ ਕਰ ਰਹੇ ਸੀ ਅਮਰੀਕਾ ਦੀ ਯੂਨੀਵਰਸਿਟੀ ਤੋਂ ਆਨਲਾਈਨ।
ਹੂੰ
ਡਰਾਮਾ ਦੇਖਣ ਦੀ ਥਾਂ 'ਤੇ, ਕਿ ਜੇ ਜੇ ਬਾਹਰ ਜਾਣਾ ਪੈ ਗਿਆ ਤੇ ਤੁਹਾਡੇ ਤੋਂ ਕੰਮ ਨਹੀਂ ਹੋਊਗਾ ਪੈਰ ਕਰਕੇ, ਫਿਰ ਮੈਂ ਚੰਗੀ ਜੋਬ ਕਰੂੰਗੀ, ਚੰਗਾ ਪੈਸਾ ਕਮਾਊਂਗੀ, ਤੁਹਾਨੂੰ ਰੈਸਟ ਕਰਾਊਂਗੀ। ਉਹ ਤਾਂ ਫਰਦਰ ਡੈਸ
ਸਰ, ਇਹ ਨਹੀਂ ਫੈਮਿਲੀ ਕਈ ਵਾਰ ਕਹਿੰਦੀ ਨਹੀਂ, ਮੇਰੇ ਪੇਰੈਂਟਸ ਕਈ ਵਾਰੀ ਕਈ ਮੇਰੀਆਂ ਸਿਸਟਰ ਵਗੈਰਾ ਕਹਿ ਦਿੰਦੇ, ਤੈਨੂੰ ਕੀ ਲੋੜ ਪਈ ਹੈ ਕੰਮ ਕਰਨ ਦੀ, ਤੈਨੂੰ ਕੀ ਲੋੜ ਪਈ ਜੋਬ ਕਰਨ ਦੀ ਕਈ ਵਾਰੀ।
ਹੂੰ
ਪਰ ਮੈਂ ਕਹਿੰਦੀ ਨਹੀਂ, ਮੈਨੂੰ ਸੈਟਿਸਫੈਕਸ਼ਨ ਮਿਲਦੀ ਹੈ। ਕਈ ਜਾਣੇ ਆਪਾਂ ਨੂੰ ਕਹਿ ਦਿੰਦੇ ਸਾਰਾ ਕੁਛ ਤਾਂ ਹੈਗਾ, ਵਾਹਿਗੁਰੂ ਦੀ ਮਿਹਰ ਨਾਲ ਹੈ ਵੀ ਹੈ ਸਾਰਾ ਕੁਛ, ਬਟ ਬੰਦੇ ਦੇ ਅੰਦਰ ਹੁੰਦਾ ਹੈ ਕਿ ਨਹੀਂ, ਮੈਂ ਕੁਛ ਕਰਨਾ ਹੈ। ਮੇਰੇ ਅੰਦਰ ਉਹ ਸੀ।
ਤੁਹਾਡੀ ਕੀ ਐਸਪੀਰੇਸ਼ਨ ਹੈ, ਤੁਹਾਡਾ ਟਾਰਗੇਟ ਕੀ ਹੈ ਲਾਈਫ ਨੂੰ ਲੈ ਕੇ?
ਸਰ, ਹੁਣ ਮੇਰਾ ਟਾਰਗੇਟ ਇਹੀ ਆ ਕਿ ਜਿਵੇਂ ਮੈਂ ਇਸ ਜਿਵੇਂ ਆਪਦੇ ਮਾਇੰਡ 'ਤੇ ਸੋਚਦੀ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਹੀ ਨਾ ਸਾਰੇ ਕਿਸਾਨ ਇਹ ਆਉਣ ਇਸ ਫੀਲਡ 'ਚ, ਜਿਵੇਂ ਨਾਨਕ ਬਾਇਓਟੈਕ ਦੇ ਜ਼ਰੀਏ ਜਾਂ ਕੁਛ ਵੀ, ਜਿੰਨਿਆਂ ਦੀ ਹੈਲਪ ਕਰ ਸਕਦੇ ਹੋਈਏ ਆਪਾਂ ਕੁਛ ਤਾਂ ਕਰੀਏ ਉਹਨਾਂ ਲਈ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ। ਜਿਵੇਂ ਆਪ ਵੀ ਪੋਟੈਟੋ ਸੀਡ ਦੇ ਫਾਰਮ ਦੇ ਵਿੱਚ ਅੱਗੇ ਜਾਈਏ ਅਤੇ ਉਹਨਾਂ ਨੂੰ ਵੀ ਥੋੜ੍ਹਾ ਉੱਪਰ ਕਰੀਏ।
ਤੁਹਾਡੀ ਸਕਸੈਸ 'ਚ ਕਿੰਨਾ ਕੰਟਰੀਬਿਊਸ਼ਨ ਹੈ ਜੀ ਇਹਨਾਂ ਦਾ?
ਮੱਕੜ ਸਾਹਿਬ, ਮੈਂ ਸਮਝਦਾ ਕਿ ਹੰਡਰਡ ਪਰਸੈਂਟ ਇਹਨਾਂ ਦਾ ਪਲੱਸ ਮੇਰੇ ਫਾਦਰ ਮਦਰ ਦਾ, ਕਿਉਂਕਿ ਅਗਰ ਜੇ ਉਹ ਵੀ ਸਪੋਰਟ ਨਾ ਕਰਨ ਤੇ ਅਸੀਂ ਕੁਛ ਵੀ ਨਹੀਂ ਕਰ ਸਕਦੇ।
ਹੂੰ
ਔਰ ਮੇਰੀਆਂ ਸਿਸਟਰਸ ਜਿਵੇਂ ਮੇਰੇ ਕਹਿਣੇ 'ਚ ਜਾਂ ਬ੍ਰਦਰ ਆ, ਸਾਰਿਆਂ ਦਾ ਮੈਂ ਮਤਲਬ thank you ਕਰਦਾ। ਸਾਰੇ ਇਕੱਠੇ ਹੋ ਕੇ ਵਧਾਂਗੇ ਤੇ ਅੱਗੇ ਵਧਾਂਗੇ, ਨਹੀਂ ਤਾਂ ਨਹੀਂ।
ਔਰ ਮੈਨੂੰ ਇਹ ਵੀ ਚੰਗੀ ਲੱਗੀ ਗੱਲ ਤੁਹਾਡੀ, ਤੁਸੀਂ ਕਿਹਾ ਕਿ ਤੁਸੀਂ ਜੇ ਜੌਬ ਤੇ ਵੀ ਕਿਸੇ ਨੂੰ ਰੱਖ ਰਹੇ ਹੋ ਤਾਂ ਆਪਦੇ ਪਿੰਡ ਦੇ ਜਾਂ ਇਲਾਕੇ ਦੇ ਬੰਦੇ ਨੂੰ ਹੀ ਰੱਖ ਰਹੇ ਹੋ।
ਜੀ ਜੀ ਮੇਰੇ ਕੋਲ ਜਿੰਨੇ ਬੰਦੇ ਵੀ ਕੰਮ ਕਰਦੇ ਆ, ਫਸਟ ਪ੍ਰੈਫਰੈਂਸ ਮੇਰੇ ਪਿੰਡ ਆ ਜਾਂ ਸਰਾਊਂਡਿੰਗ ਆ, ਬਾਹਰੋਂ ਕੋਈ ਬੰਦਾ ਨਹੀਂ ਹੈਗਾ।
ਹੂੰ
ਸਾਰਿਆਂ ਨੂੰ ਮੈਂ ਆਪ ਟ੍ਰੇਨਡ ਕੀਤਾ, ਉਹਨਾਂ ਨੂੰ ਐਰੋਪੋਨਿਕ ਦਾ ਊੜਾ ਐੜਾ ਵੀ ਨਹੀਂ ਪਤਾ।
ਮੈਂ ਤਾਂ ਤੁਹਾਡੀਆਂ ਗੱਲਾਂ ਤੋਂ ਇਹ ਐਨਾਲਿਸਿਸ ਕਰ ਰਿਹਾ ਕਿ ਜਿਹੜੀ ਕਾਰਪੋਰੇਟ ਕੰਪਨੀ ਹੈ, ਤੁਸੀਂ ਕਿਹਾ ਕਿ ਕੱਲਾ ਪੰਜਾਬ 'ਚ ਇਹ ਸੀਡ ਹੋ ਸਕਦਾ ਹੈ, ਕਲਾਈਮੇਟ ਪੰਜਾਬ 'ਚ ਹੀ ਹੈ, ਔਰ ਜਿਹੜੀਆਂ ਕਾਰਪੋਰੇਟ ਕੰਪਨੀਆਂ ਕੰਮ ਕਰ ਰਹੀਆਂ ਹੋਣਗੀਆਂ, ਮੁਨਾਫਾ ਤਾਂ ਉਹ ਲੈ ਜਾਂਦੀਆਂ ਹੋਣਗੀਆਂ, ਕਿਸਾਨ ਕੋਲੇ ਤਾਂ ਆਉਂਦਾ ਹੀ ਕੁਝ ਨਹੀਂ ਹੋਣਾ।
ਮੱਕੜ ਮੱਕੜ ਭਾਜੀ, ਮੇਰਾ ਮੇਰਾ ਸੁਪਨਾ ਮੇਰਾ ਮੇਰਾ ਸੁਪਨਾ ਕੀ ਆ ਕਿ ਬਹੁਤ ਨਾਮਵਰ ਕੰਪਨੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਬੰਦਿਆਂ ਨੂੰ ਹਾਇਰ ਕਰਕੇ ਪੰਜਾਬ ਦੇ ਕਿਸਾਨਾਂ ਦਾ ਖੂਨ ਨਿਚੋੜਦੀਆਂ ਪਈਆਂ ਪੋਟੈਟੋ ਸੀਡ ਦੇ ਵਿੱਚ।
ਤੇ why ਨਾਟ ਕਿ ਕਿਸਾਨ ਹੀ ਇਹ ਕੰਮ ਕਰਨ ਲੱਗ ਜੇ?
ਉਹਨਾਂ ਦੇ ਪੱਲੇ ਕੁਛ ਨਹੀਂ ਪਾ ਰਹੀਆਂ, ਉਹਨਾਂ ਨੂੰ ਸੀਡ ਦੇ ਕੇ ਫਰਦਰ ਮਲਟੀਪਲਾਈ ਕਰਾ ਕੇ ਕਾਰਪੋਰੇਟ ਘਰਾਣੇ ਜਿਹੜੇ ਆਪਾਂ ਕਹਿ ਦਿੰਦੇ ਆ, ਉਹ ਕਰ ਰਹੇ ਆ। ਕਿ ਇੱਦਾਂ ਦਾ ਇੱਕ ਮਾਡਲ ਲੈ ਕੇ ਆਵਾਂ ਕਿ ਮੇਰੇ ਜ਼ਿਮੀਂਦਾਰ ਵੀ ਖੁਸ਼ ਹੋਣ ਅਤੇ ਮੈਂ ਵੀ ਖੁਸ਼ ਹੋਵਾਂ, ਸਾਰੇ ਰਲ ਕੇ ਇਕੱਠੇ ਗਰੋ ਕਰੀਏ, ਇੱਕ ਬ੍ਰੈਂਡ ਬਣੇ, ਜਿਵੇਂ ਇੱਕ ਉਹ ਉਹ ਬ੍ਰੈਂਡ ਬਣੇ ਹੋਏ ਪੂਰੇ ਪੰਜਾਬ ਇੰਡੀਆ ਦੇ ਵਿੱਚ, ਉਵੇਂ ਇੱਕ ਨਾਨਕ ਬਾਇਓਟੈਕ ਦਾ ਵੀ ਨਾਮ ਹੋਵੇ।
ਪਰ ਕੀ ਸਰਕਾਰ ਕੋਈ ਸਬਸਿਡੀ ਦਿੰਦੀ ਹੈ ਇਹਦੇ 'ਚ?
ਭਾਜੀ, ਸੌਰੀ ਟੂ ਸੇ, ਮਤਲਬ ਮੈਨੂੰ ਕਹਿਣਾ ਨਹੀਂ ਚਾਹੀਦਾ, ਇਹ 'ਚ ਕੋਈ ਵੀ ਸਰਕਾਰੀ ਸਪੋਰਟ ਨਹੀਂ ਹੈਗੀ, ਜ਼ੀਰੋ ਆ।
ਨਹੀਂ ਹੈ, ਜ਼ੀਰੋ।
ਔਰ ਜੋ ਕੁਛ ਵੀ ਕੀਤਾ ਆਪਦੇ ਐਂਡ 'ਤੇ ਕੀਤਾ, ਕੋਈ ਬੈਂਕ ਵੀ ਸਪੋਰਟ ਕਰਨ ਨੂੰ ਤਿਆਰ ਨਹੀਂ,
ਜਿੰਨਾ ਜਿਹੜੀ ਮਸ਼ੀਨਰੀ ਹੈ, ਜਿਹੜੀ ਟੈਕਨੀਕ ਹੈ, ਉਹਦੇ 'ਚ ਕੋਈ ਬੈਂਕ ਲੋਨ ਵੀ ਈਜ਼ੀ ਨਹੀਂ ਹੈ ਉਹਦੇ 'ਚ।
ਕੋਈ ਸਪੋਰਟ ਨਹੀਂ, ਨਹੀਂ ਈਜ਼ੀ ਹੈ।
ਤਾਂ ਇਹ ਬਹੁਤ ਹੈਰਾਨੀ ਦੀ ਗੱਲ ਹੈ। ਜੇ ਅਸੀਂ ਇਹ ਚਾਹੁੰਦੇ ਹਾਂ ਕਿ ਆਮ ਬੰਦਾ, ਤੁਹਾਡੇ ਵਰਗੇ ਕਿਸਾਨ ਆਏ, ਤੁਸੀਂ ਵੈਲ ਆਫ ਸੀਗੇ ਤਾਂ ਤੁਸੀਂ ਇਹਨੂੰ ਹੱਥ ਪਾ ਲਿਆ, ਜਿਹੜਾ ਜਮਾਂ ਹੀ ਭਾਵੇਂ ਕੋਈ ਵਿਲਿੰਗ ਹੋਵੇ, ਉਹ ਪੜ੍ਹ ਲਿਖ ਕੇ ਤੁਹਾਡੇ ਬਰਾਬਰ ਵੀ ਆ ਜੇ, ਪਰ ਜੇ ਫਾਈਨੈਂਸ਼ੀਅਲ ਏਡ ਨਹੀਂ ਹੈ ਤਾਂ ਉਹ ਕਿਵੇਂ ਸਰਵਾਈਵ ਕਰੂਗਾ?
ਭਾਜੀ, ਇੱਕ ਨਾ ਐਗਰੀ ਇਨਫਰਾ ਫੰਡ ਸਕੀਮ ਆ ਸਰਕਾਰ ਦੀ, ਮੈਂ ਉਹ ਸਾਰੀ ਪੜ੍ਹੀ। ਉਹ ਇਸੇ ਲਈ ਆ ਕਿ ਕਿਸਾਨਾਂ ਦਾ ਫਾਇਦਾ ਹੋਵੇ, ਪਰ ਜਿਹੜੀ ਚੀਜ਼ ਲਈ ਕਿਸਾਨ ਨੂੰ ਪੈਸਾ ਚਾਹੀਦਾ ਉਹਦੇ ਵਿੱਚੋਂ ਲਿਖੀ ਨਹੀਂ ਹੋਈ।
ਜਿਵੇਂ ਕਿ?
ਜਿਵੇਂ ਕਿ ਮੈਂ ਕੰਮ ਕਰਨਾ, ਮੈਨੂੰ ਦਿਓ ਨਾ, ਮੈਨੂੰ ਫੰਡਿੰਗ ਕਰੋ, ਮੈਂ ਅੱਗੇ ਵਧਣਾ ਚਾਹੁੰਦਾ, ਮੈਨੂੰ ਲੋਨ 'ਤੇ ਕੋਈ ਸਬਮਿਸ਼ਨ ਦਿਓ, ਘੱਟ ਵਿਆਜ 'ਤੇ ਪੈਸਾ ਦਿਓ।
ਹਾਂ, ਹਾਂ, ਹੈ ਹੀ ਨਹੀਂ ਹੈ।
ਨਹੀਂ ਹੈ। ਕਾਰਪੋਰੇਟ ਲਈ ਹੈ।
ਨਹੀਂ, ਤੁਹਾਡੇ ਲਈ ਕੋਈ ਕੋਈ ਸਬਸਿਡੀ ਨਹੀਂ ਹੈ, ਕੁਝ ਨਹੀਂ ਹੈ?
ਇੱਕ ਰੁਪਏ ਵੀ ਨਹੀਂ ਹੈ। ਅਗਰ ਕਿਸੇ ਅਦਾਰੇ ਨੇ ਦਿੱਤੀ ਹੈ ਤਾਂ ਮੈਨੂੰ ਦਿਖਾ ਦੇ।
ਕੋਈ ਕਾਰਪੋਰੇਸ਼ਨਸ ਵੱਲੋਂ ਕੋਈ ਮਦਦ ਨਹੀਂ?
ਕੋਈ ਮਦਦ ਨਹੀਂ।
ਸੁਸਾਇਟੀਆਂ ਵੱਲੋਂ ਕੋਈ ਮਦਦ ਨਹੀਂ?
ਕੋਈ ਮਦਦ ਨਹੀਂ।
ਲੋਕਲ ਡੀਸੀ ਵੀ ਮਦਦ ਨਹੀਂ ਕਰਦੇ?
ਸਿਰਫ ਨਾ, ਮੇਰੇ ਤਾਂ ਸਰ ਜਿਹੜਾ ਉਹ ਜਿੱਥੇ ਮੈਂ ਯੂਨਿਟ ਖੋਲ੍ਹਿਆ ਨਾ ਜੀ, ਉਹਨੂੰ ਦੋ ਤਿੰਨ ਕਿੱਲੇ ਕੱਚਾ ਰਾਹ ਆਉਂਦਾ। ਮੇਰਾ ਤਾਂ ਉਹ ਵੀ ਪੱਕਾ ਸਰਕਾਰ ਨੇ ਨਹੀਂ ਕੀਤਾ, ਹੋਰ ਤਾਂ ਕਰਨਾ ਕੀ ਹੈ ਜੀ।
ਤੁਸੀਂ ਆਪਦੇ ਦਮ ਤੇ ਕਰ ਰਹੇ ਹੋ, ਪਰ ਜਿਹੜੇ ਕਾਰਪੋਰੇਟਸ ਇੱਥੇ ਲਾ ਕੇ ਬੈਠੇ ਆ, ਕਾਰਪੋਰੇਟਸ ਨੂੰ ਤਾਂ ਬਹੁਤ ਸਪੋਰਟ ਹੋਊਗੀ, ਉਹ ਹੋਰ ਤਰੀਕੇ ਨਾਲ ਫੰਡਿੰਗ ਲੈ ਲੈਂਦੇ ਹੋਣਗੇ।
ਆਪਦੇ ਦਮ ਤੇ ਕਰ ਰਹੇ। ਬਹੁਤ ਵੱਡੀ ਫੰਡਿੰਗ ਹੋ ਰਹੀ ਹੈ ਭਾਜੀ। ਲੈ ਲੈਂਦੇ, ਉਹਨਾਂ ਨੂੰ ਇੰਟਰਸਟ ਵੀ ਘੱਟ ਆ ਭਾਜੀ, ਫੰਡਿੰਗ ਵੀ ਮੋਟੀ ਬੈਂਕ ਕਰ ਦਿੰਦੇ ਆ। ਜਿਹੜਾ ਆਮ ਬੰਦਾ ਉਹ 'ਤੇ ਬੈਂਕ ਵੀ ਵਿਸ਼ਵਾਸ ਨਹੀਂ ਕਰਦਾ।
ਤੇ ਕਿਸਾਨ ਦੇ ਪੱਲੇ ਕੱਖ ਨਹੀਂ ਆਇਆ, ਮੁਨਾਫਾ ਸਾਰਾ ਉਹ ਲੈ ਜਾਂਦੇ ਆ।
ਉਹ ਲੈ ਜਾਂਦੇ ਆ। ਮੈਂ ਚਾਹੁੰਦਾ ਕਿ ਕਿਸਾਨ ਜੋ ਉਹ ਕਰਦੇ ਆ ਜਾਂ ਜਿਵੇਂ ਮੈਂ ਕੀਤਾ, ਐਵੇਂ ਦੇ ਕਿਸਾਨ ਹੋਰ ਪੈਦਾ ਹੋਣ ਤੇ ਇਮਾਨਦਾਰੀ ਨਾਲ ਕੰਮ ਕਰਨ।
ਤੇ ਮੈਂ ਤਾਂ ਇਹ ਚਾਹੁੰਦਾ ਕਿ ਤੁਸੀਂ ਵੱਡੇ ਕਾਰਪੋਰੇਟ ਬਣੋ, ਤੁਹਾਡੀ ਕੰਪਨੀ ਬਹੁਤ ਵੱਡੀ ਹੋਵੇ, ਘੱਟੋ ਘੱਟ ਸਾਡੇ ਪੰਜਾਬੀਆਂ ਦੀ ਤਾਂ ਹੋਵੇ। ਔਰ ਬਾਰਡਰ ਦੇ ਏਰੀਏ 'ਚ ਰਹਿ ਕੇ ਤੁਸੀਂ, ਜਿੱਥੇ ਵੈਸੇ ਹੀ ਫੈਸਿਲਿਟੀਆਂ ਬਹੁਤ ਘੱਟ ਹੈ, ਸਾਨੂੰ ਤਾਂ ਮਿਹਣਾ ਵੱਜ ਜਾਂਦਾ ਵੀ ਇਹ ਬਾਰਡਰ ਵਾਲੇ ਹੈ।
ਔਰ ਭਾਜੀ ਬਾਰਡਰ ਵਾਲੇ ਆ। ਔਰ ਮੇਰਾ ਦਾ ਯੂਨਿਟ ਆ, ਜਿੰਨਾ ਬਾਰਡਰ ਸਾਰਿਆਂ ਚੋਂ ਫਸਟ ਯੂਨਿਟ ਆ, ਤੇ ਹੋਰ ਹੈ ਵੀ ਨਹੀਂ।
ਉਹ ਕਹਿ ਦਿੰਦੇ ਵੀ ਬਾਰਡਰ ਕਰਕੇ ਇੱਥੇ ਆਉਂਦਾ ਕੀ ਹੈ, ਤੁਸੀਂ ਲਾ ਕੇ ਦਿਖਾਤਾ ਵੀ ਪੋਸੀਬਲ ਸਾਰਾ ਕੁਝ ਹੈ ਇੱਥੇ।
ਆਉਂਦਾ ਕੀ ਹੈ, ਦਿਖਾ ਦਿਓ ਹੈ ਭਾਜੀ।
ਆਓ, ਉੱਦਮ ਕਰੋ, ਕੰਮ ਕਰੋ, ਪਰ ਥੋੜਾ ਬਹੁਤ ਪੜ੍ਹਨਾ ਪਊਗਾ ਤੇ ਹਸਬੈਂਡ ਵਾਈਫ ਰਲ ਕੇ ਕਰੋਗੇ ਤਾਂ ਜ਼ਿਆਦਾ ਵਧੀਆ।
ਜੀ ਜੀ ਜੀ।